ਮਿਸਬਿਹੇਵ ਕੀਤਾ। ਮਿਸਬਿਹੇਵ ਕਰਨ ਕਰਕੇ ਉਹ ਬੰਦੇ ਨੇ ਸੁਸਾਈਡ ਕਰ ਲਿਆ।
ਜੀ।
ਸੁਸਾਈਡ ਕਰਕੇ ਅੱਜ ਉਹਦੀ ਜਿਹੜੀ ਪਰਿਵਾਰ ਦੀ ਬੜੀ ਮਾੜੀ ਹਾਲਤ ਹੈ।
ਖਬਰਾਂ ਲੱਗੀਆਂ ਤੇ ਦੂਸਰੇ ਦਿਨ ਪਰਿਵਾਰ ਨੂੰ ਉਹਨਾਂ ਦੇ ਮੋਬਾਈਲ ਵਿੱਚੋਂ ਇੱਕ ਵੀਡੀਓ ਨੇ ਉਹਨਾਂ ਦੀ ਮੌਤ ਦੇ ਭੇਦ ਖੋਲ੍ਹ ਦਿੱਤੇ।
ਸਿੱਧਵਾਂ ਬੇਟ ਮੇਰੀ ਦੁਕਾਨ ਹੈ। ਸਿੱਧਵਾਂ ਬੇਟ ਦੇ ਤਿੰਨ ਬੰਦੇ ਆ ਜਿਨ੍ਹਾਂ ਤੋਂ ਮੈਂ ਦੁਖੀ ਹੋ ਕੇ ਆਤਮ ਹੱਤਿਆ ਕੀਤੀ ਹੈ। ਇਹਨਾਂ ਤਿੰਨਾਂ ਬੰਦਿਆਂ ਨੇ ਮੇਰੇ ਪੈਸੇ
ਬਾਬੂ ਜੀ ਉਹਦੇ ਨਾਲ ਲਿਆਉਂਦੇ ਸੀ, ਸਾਡੇ ਘਰੇ ਰਹਿੰਦੇ ਸੀ।
ਅੱਛਾ ਜੀ।
ਸਾਡੇ ਬੱਚਿਆਂ ਨਾਲ ਰਹਿੰਦੇ ਸੀ।
ਠੀਕ ਹੈ ਜੀ। ਦਿਨ ਕਸਬਾ ਸਿੱਧਵਾਂ ਬੇਟ ਵਿਖੇ ਵਿਕਰਮਜੀਤ ਸਿੰਘ ਵਿੱਕੀ ਦੀ ਮੌਤ ਦੀ ਦੁਖਦਾਈ ਖਬਰ ਨੇ ਸਨਸਨੀ ਫੈਲਾ ਦਿੱਤੀ ਸਨਸਨੀ ਫੈਲਾ ਦਿੱਤੀ ਕਿਉਂਕਿ ਪਹਿਲਾਂ ਹਾਰਟ ਅਟੈਕ ਦੀਆਂ ਖਬਰਾਂ ਲੱਗੀਆਂ ਤੇ ਦੂਸਰੇ ਦਿਨ ਪਰਿਵਾਰ ਨੂੰ ਉਹਨਾਂ ਦੇ ਮੋਬਾਈਲ ਵਿੱਚੋਂ ਇੱਕ ਵੀਡੀਓ ਨੇ ਉਹਨਾਂ ਦੀ ਮੌਤ ਦੇ ਭੇਦ ਖੋਲ੍ਹ ਦਿੱਤੇ।
ਮੈਂ ਵਿਕਰਮ ਸ਼ਰਮਾ, ਸਿੱਧਵਾਂ ਬੇਟ ਮੇਰੀ ਦੁਕਾਨ ਹੈ। ਸਿੱਧਵਾਂ ਬੇਟ ਦੇ ਤਿੰਨ ਬੰਦੇ ਆ ਜਿਨ੍ਹਾਂ ਤੋਂ ਮੈਂ ਦੁਖੀ ਹੋ ਕੇ ਆਤਮ ਹੱਤਿਆ ਕੀਤੀ ਹੈ। ਇਹਨਾਂ ਤਿੰਨਾਂ ਬੰਦਿਆਂ ਨੇ ਮੇਰੇ ਪੈਸੇ ਰੱਖ ਲਏ। ਇੱਕ ਬੋਬੀ ਟੇਲਰ ਹੈ ਜੋ ਗੁਰਦੁਆਰਾ ਸਾਹਿਬ ਵਾਲੀ ਗਲੀ ਦੇ ਵਿੱਚ ਹੈ, ਬੋਬੀ ਟੇਲਰ, ਇਹ ਨੱਬੇ ਹਜ਼ਾਰ ਰੁਪਈਆ ਉਹਦੇ ਕੋਲੋਂ ਲੈਣਾ ਮੈਨੇ। ਉਹਦੇ ਸਾਹਮਣੇ ਓਬਰਾਏ ਟੇਲਰ ਹੈ, ਉਹਦੇ ਕੋਲ ਇੱਕ ਲੱਖ ਵੀਹ ਹਜ਼ਾਰ ਰੁਪਇਆ ਲੈਣਾ। ਚੱਕੀ ਵਾਲਾ ਚੌਂਕ ਦੇ ਵਿੱਚ ਪੰਜਾਬ ਲੈਬੋਰਟਰੀ ਵਾਲਾ ਜੀ, ਅੱਸੀ ਹਜ਼ਾਰ ਰੁਪਇਆ ਮੈਂ ਉਹਦੇ ਕੋਲੋਂ ਲੈਣਾ ਵਾ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇਹਨਾਂ ਕੋਲੋਂ ਮੈਨੂੰ ਮੇਰੇ ਪੈਸੇ ਦਵਾਏ ਜਾਣ, ਮੇਰੇ ਘਰਦਿਆਂ ਨੂੰ ਦਿੱਤੇ ਜਾਣ ਅਤੇ ਮੇਰੇ ਮੌਤ ਦੇ ਜ਼ਿੰਮੇਵਾਰ ਤਿੰਨ ਜਾਣੇ ਆ। ਭੁੱਲ ਗਿਆ ਸੀਗਾ, ਦੁਕਾਨ ਮੇਰਾ ਹੈਪੀ ਸੰਭਾਲੂਗਾ, ਠੀਕ ਹੈ, ਤੁਹਾਨੂੰ ਖਰਚਾ ਦੇ ਚੱਲੂਗਾ ਨਾਲ ਦੀ ਨਾਲ। ਇਹ ਦੁਕਾਨ ਹੈਪੀ ਸੰਭਾਲੂਗਾ, ਹੈਪੀ ਕਿਰਾਇਆ ਦਊਗਾ, ਨਾ ਮੇਰਾ ਹੀ ਰਹੂਗਾ, ਠੀਕ ਹੈ ਜੀ। ਇਹ ਖਰਚਾ ਦੇ ਜਾਊਗਾ ਤੁਹਾਨੂੰ ਸਾਰਿਆਂ ਨੂੰ ਘਰੇ।
ਪਰਿਵਾਰ ਨੇ ਮੀਡੀਆ ਨੂੰ ਵੀ ਇੱਕ ਜਾਣਕਾਰੀ ਦਿੱਤੀ ਹੈਗੀ, ਉਹ ਵੀ ਵੇਖੋ।
ਵਿਕਰਮ ਸ਼ਰਮਾ ਮੇਰਾ ਬ੍ਰਦਰ ਸੀਗਾ ਜੀ, ਕਜ਼ਨ ਬ੍ਰਦਰ ਸੀਗਾ ਤੇ ਤਰਤਾਲੀ ਚੁਤਾਲੀ ਸਾਲ ਦੀ ਉਹਦੀ ਉਮਰ ਸੀਗੀ ਤੇ ਸਿੱਧਵਾਂ ਬੇਟ ਕਹਿੰਦੇ ਆ ਕੰਮ ਕਰਦਾ ਸੀ, ਦੁਕਾਨ ਸੀ ਸਿੱਧਵਾਂ ਬੇਟ।
ਬਿਆਲੀ ਤਰਤਾਲੀ ਸਾਲ ਦੀ ਉਮਰ ਦਾ।
ਤੇ ਕੱਲ੍ਹ ਸਾਨੂੰ ਜਦੋਂ ਦੋ ਕੁ ਵਜੇ ਸਿੱਧਵਾਂ ਬੇਟ ਤੋਂ ਫੋਨ ਆਇਆ, ਇੱਦਾਂ ਕਰਕੇ ਉਹਦੀ ਤਬੀਅਤ ਖਰਾਬ ਹੋਈ, ਉਹਨੂੰ ਕੇਅਰਵੈਲ ਦੇ ਲੈ ਕੇ ਆਏ। ਅਸੀਂ ਕੇਅਰਵੈਲ ਦੇ ਗਏ ਆ, ਮੇਰੇ ਭਾਬੀ ਜੀ ਤੇ ਉਹਦੇ ਮਿਸਿਜ, ਤੇ ਉਹ ਜਾ ਕੇ ਉੱਥੇ ਉਹਨਾਂ ਨੇ ਲੁਧਿਆਣੇ ਰੈਫਰ ਕੀਤਾ। ਲੁਧਿਆਣੇ ਉਹ ਦੁਬਾਰਾ ਫੇਰ ਕਹਿੰਦੇ ਆ ਉਹਦੀ ਨਾ ਕੰਡੀਸ਼ਨ ਸੀ ਠੀਕ ਹੋਣ ਦੇ ਕਾਰਨ ਉਹਨੂੰ ਦੁਬਾਰਾ ਕੇਅਰਵੈਲ ਦੇ ਲਿਆਏ। ਜਦੋਂ ਦੁਬਾਰਾ ਕੇਅਰਵੈਲ ਦੇ ਲਿਆਏ ਤੇ ਉਹਨਾਂ ਨੂੰ ਉੱਥੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਕਿ ਉਹਨਾਂ ਨੇ ਕਹਿ ਤਾ ਡੈਡ ਡਿਕਲੇਅਰ ਕਰਤਾ। ਅਸੀਂ ਘਰੇ ਲਿਆਏ, ਘਰੇ ਲਿਆਉਣ ਤੋਂ ਬਾਅਦ ਸਾਡਾ ਕਹਿੰਦੇ ਆ ਇੱਥੇ ਘਰੇ ਮਾਹੌਲ ਖਰਾਬ ਹੋ ਗਿਆ ਸਾਰਾ। ਉਸ ਤੋਂ ਬਾਅਦ ਸ਼ਾਮ ਨੂੰ ਸੱਤ ਕੁ ਵਜੇ ਉਹਨਾਂ ਦਾ ਫੋਨ ਚੈੱਕ ਜਦੋਂ ਅਸੀਂ ਕੀਤਾ, ਉਹਦੇ ਵਿੱਚ ਉਹਨਾਂ ਦੀਆਂ ਕੁਝ ਵੀਡੀਓ ਬਣੀਆਂ ਦਿਖੀਆਂ, ਜਿਸ ਵੀਡੀਓ 'ਚ ਉਹ ਕਹਿ ਰਹੇ ਆ ਕਿ ਮੇਰੀ ਮੌਤ ਦੇ ਤਿੰਨ ਬੰਦੇ ਜ਼ਿੰਮੇਵਾਰ ਆ, ਜਿਨ੍ਹਾਂ ਦਾ ਉਹਨਾਂ ਨੇ ਨਾਮ ਲਿੱਤਾ, ਉਹ ਤਿੰਨੇ ਸਿੱਧਵਾਂ ਬੇਟ ਦੇ ਰਹਿਣ ਵਾਲੇ ਆ, ਵਾਸੀ ਆ। ਤੇ ਅਸੀਂ ਇਹ ਸਾਰੀ ਇਨਫੋਰਮੇਸ਼ਨ ਪੁਲਿਸ ਨੂੰ ਦੇ ਦਿੱਤੀ। ਪੁਲਿਸ ਅੱਜ ਆ ਕੇ ਸਾਡੇ ਬਿਆਨ ਲੈ ਗਈ ਹੈ ਭਾਬੀ ਜੀ ਦੇ, ਤੇ ਬਿਆਨਾਂ 'ਤੇ ਅਸੀਂ ਕਹਿੰਦੇ ਹਾਂ ਕਿ ਜਲਦ ਤੋਂ ਜਲਦ ਉਹ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੀ ਬਣਦੀ ਕਾਰਵਾਈ ਆ ਕੀਤੀ ਜਾਵੇ ਤਾਂ ਕਿ ਸਾਡੇ ਭਰਾ ਨੂੰ ਇਨਸਾਫ ਮਿਲ ਸਕੇ।
ਦਰਸ਼ਕਾਂ ਨੂੰ ਦੱਸ ਦਈਏ ਕਿ ਵਿੱਕੀ Jagraon ਦਾ ਰਹਿਣ ਵਾਲਾ ਸੀ, ਪਰ Sidhwan Bet ਵਿੱਚ ਇੱਕ ਸਟੂਡੀਓ ਅਤੇ ਐਨਕਾਂ ਦੀ ਦੁਕਾਨ ਸੀ, ਇੱਥੇ ਉਹ ਕੰਮ ਕਰਦੇ ਸੀ। ਉਸਦੇ ਜੋ ਗੁਆਂਢੀ ਹੈਗੇ ਆ ਦੁਕਾਨਦਾਰ, ਉਹਨਾਂ ਨਾਲ ਵੀ ਅਸੀਂ ਮੌਕੇ ਤੇ ਜਾ ਕੇ ਸਿੱਧਵਾਂ ਬੇਟ ਜਾ ਕੇ ਇਹ ਗੱਲਬਾਤ ਕੀਤੀ ਹੈਗੀ ਆ। ਉਹਨਾਂ ਨੇ ਮੌਕੇ ਤੇ ਜਦੋਂ ਕੋਈ ਜਦੋਂ ਇਹ ਦਿੱਕਤ ਆਈ ਸੀ ਵੀ ਉਹ ਕਹਿ ਰਹੇ ਸੀ ਸਾਹ ਦੀ ਕੋਈ ਪ੍ਰੋਬਲਮ ਆ ਰਹੀ ਹੈ, ਸਾਹ ਨਹੀਂ ਆ ਰਿਹਾ ਹੈਗਾ, ਤੇ ਉਸ ਟਾਈਮ ਉਹ ਨੌਜਵਾਨ ਜੋ ਹੈ ਗੁਆਂਢੀ ਜੋ ਦੁਕਾਨਦਾਰ ਹੈਗੇ ਆ, ਉਹੀ ਪਹਿਲਾਂ ਵਿੱਕੀ ਕੋਲੇ ਪਹੁੰਚੇ ਸੀ, ਉਹੀ ਹਸਪੀਟਲ ਲੈ ਕੇ ਆਏ ਹੈਗੇ ਆ। ਉਹਨਾਂ ਨਾਲ ਵੀ ਅਸੀਂ ਗੱਲਬਾਤ ਸਾਂਝੀ ਕੀਤੀ ਹੈਗੀ ਆ।
ਮੇਰਾ ਨਾਮ ਪ੍ਰੀਤਮ ਸਿੰਘ ਹੈ ਜੀ।
ਪ੍ਰੀਤਮ ਜੀ, ਮਤਲਬ ਤੁਸੀਂ ਜਦੋਂ ਫਸਟ ਤੁਹਾਨੂੰ ਪਤਾ ਲੱਗਿਆ ਹੈਗਾ, ਕੀ ਗੱਲ ਹੋਈ ਸੀਗੀ ਜੀ?
ਸਰ, ਇਦਾਂ ਹੋਇਆ ਸੀਗਾ ਵੀ ਜਿਹੜੇ ਇੱਕ ਨਾਲ ਇਹਨਾਂ ਦੇ ਪਾਰਟਨਰਸ਼ਿਪ ਦੁਕਾਨ ਕਰਦੇ ਆ ਪ੍ਰੇਮ ਕੁਮਾਰ ਜੀ ਲੁਧਿਆਣੇ ਵਾਲੇ, ਉਹਨਾਂ ਨੇ ਮੈਨੂੰ ਦੁਕਾਨ ਤੇ ਬੁਲਾਇਆ ਜੀ।
ਹਾਂਜੀ।
ਮੈਨੂੰ ਕਹਿੰਦੇ ਵੀ ਵਿਕਰਮ ਨੂੰ ਕੋਈ ਪ੍ਰੋਬਲਮ ਪੈ ਗਈ ਆ ਤੇ ਆਪਾਂ ਦਿਖਾਉਣਾ ਹੈ।
ਹਾਂਜੀ। ਅੱਛਾ ਜੀ।
ਕਹਿੰਦੇ ਵੀ ਗੱਡੀ ਲੈ ਕੇ ਚੱਲੋ ਜੀ।
ਜੀ।
ਮੈਂ ਗੱਡੀ ਲੈ ਕੇ ਇਕੱਲਾ ਹੀ ਸੀਗਾ ਦੁਕਾਨ ਤੇ, ਮੈਂ ਦੁਕਾਨ ਬੰਦ ਕਰਕੇ ਗੱਡੀ ਲੈ ਕੇ ਚਲਾ ਗਿਆ। ਅਸੀਂ ਦੋਨੇ ਵਿਕਰਮ ਤੇ ਮੈਂ, ਅਸੀਂ ਇਹਨੂੰ ਸਿਵਲ ਹਸਪੀਟਲ ਲੈ ਕੇ ਗਏ।
ਅੱਛਾ ਜੀ।
ਉੱਥੇ ਡਾਕਟਰ ਨਾ ਹੋਣ ਕਰਕੇ ਫਿਰ ਸਾਨੂੰ ਅਸੀਂ Jagraon ਜਾਣਾ ਪੈ ਗਿਆ ਜੀ। ਫਿਰ ਕੇਅਰਵੈਲ ਦੇ ਅਸੀਂ ਚਲੇ ਗਏ। ਅਸੀਂ ਪੁੱਛਿਆ ਰਸਤੇ 'ਚ ਵਿੱਕੀ ਨੂੰ ਵੀ ਕਿੱਦਾਂ ਵਿੱਕੀ ਠੀਕ ਆ?
ਹਾਂਜੀ।
ਤੇ ਉਹ ਕਹਿੰਦਾ ਵੀ ਮੈਨੂੰ ਘਬਰਾਹਟ ਹੁੰਦੀ ਆ ਤੇ ਮੈਨੂੰ ਜਲਦੀ ਜਲਦੀ ਹਸਪੀਟਲ ਪਹੁੰਚਾਓ।
ਅੱਛਾ ਜੀ।
ਫਿਰ ਅਸੀਂ ਰਸਤੇ 'ਚ ਚਲੋ ਉਹਨਾਂ ਦੇ ਘਰਦਿਆਂ ਨਾਲ ਕਨੈਕਟ ਕੀਤਾ ਤੇ ਨੰਬਰ ਨੰਬਰ ਲੱਭ ਕੇ ਚਲੋ ਉਹਨਾਂ ਦੇ ਘਰ ਦੇ ਵੀ ਪਹੁੰਚੇ ਉੱਥੇ, ਮੰਮੀ ਆ ਗਈ, ਉਹਨਾਂ ਦੀ ਵਾਈਫ ਆ ਗਈ, ਅਸੀਂ ਵੀ ਚਲੇ ਗਏ।
ਜੀ। ਜੀ।
ਕੇਅਰਵੈਲ ਦੇ ਕਰਾਇਆ ਤੇ ਕੇਅਰਵੈਲ ਡਾਕਟਰ ਸਾਹਿਬ ਮੈਂ ਉੱਥੇ ਮੌਕੇ 'ਤੇ ਮੌਜੂਦ ਸੀਗੇ। ਚਲੋ ਉਹਨਾਂ ਨੇ ਦੇਖਿਆ ਦੁਖਿਆ, ਪੁੱਛਿਆ ਸਾਨੂੰ ਵੀ ਕੀ ਹਾਲਾਤ ਆ।
ਜੀ।
ਅਸੀਂ ਕਿਹਾ ਸਰ ਵੀ ਇਸ ਤਰ੍ਹਾਂ ਵੀ ਆਹ ਗੱਲਬਾਤ ਹੋਈ ਆ ਵੀ ਸਟੰਟ ਅੱਗੇ ਪਾਇਆ ਹੋਇਆ ਵੀ ਉਹਦੇ ਚੱਕਰ 'ਚ ਇਹ ਦੇਖ ਲਓ।
ਅੱਛਾ ਜੀ।
ਫਿਰ ਉਹਨਾਂ ਦੇ ਮੰਮੀ ਕਹਿਣ ਲੱਗੇ ਵੀ ਸਾਨੂੰ ਤੁਸੀਂ ਜਿੰਨੀ ਕੁ ਦਵਾਈ ਤੁਸੀਂ ਦੇਣੀ ਹੈ ਦੇ ਦਿਓ, ਅਸੀਂ ਹੀਰੋ ਹਾਰਟ ਦੇ ਲੈ ਕੇ ਆਉਣਾ ਜੀ।
ਅੱਛਾ ਜੀ।
ਹੀਰੋ ਹਾਰਟ ਦੇ ਵੀ ਚਲੋ ਉਹਨਾਂ ਨੇ ਐਂਬੂਲੈਂਸ ਬੁਲਾਈ, ਐਂਬੂਲੈਂਸ ਬੁਲਾ ਕੇ ਤੇ ਹੀਰੋ ਹਾਰਟ ਜਾਣ ਲੱਗੇ ਤੇ ਮੈਂ ਉੱਥੇ ਰੁਕ ਗਿਆ ਜੀ, ਉਹਨਾਂ ਦੀ ਵਾਈਫ ਚਲੀ ਗਈ ਨਾਲ, ਨਾਲ ਪ੍ਰੇਮ ਕੁਮਾਰ ਚਲਾ ਗਿਆ ਜੀ।
ਅੱਛਾ ਜੀ। ਹਾਂਜੀ। ਜੀ।
ਤੇ ਰਸਤੇ ਵਿੱਚ ਜਦੋਂ ਲੁਧਿਆਣਾ ਚੌਂਕ ਤੇ Jagraon ਤੋਂ ਲੁਧਿਆਣੇ ਨੂੰ ਜਾਣ ਲੱਗੇ ਤੇ ਉੱਥੇ ਤਬੀਅਤ ਜ਼ਿਆਦਾ ਡਾਊਨ ਹੋ ਗਈ ਜੀ। ਫਿਰ ਵਾਪਸ ਲੈ ਕੇ ਆਏ ਆ ਕੇਅਰਵੈਲ ਦੇ, ਤੇ ਮੈਂ ਤਾਂ ਵਾਪਸ ਆ ਗਿਆ ਸੀ ਇੱਧਰ Sidhwan Bet ਨੂੰ। ਤੇ ਮੈਨੂੰ ਜਦੋਂ ਇੱਥੇ ਆਣ ਕੇ ਪਤਾ ਲੱਗਿਆ ਵੀ ਡੈਥ ਹੋ ਗਈ ਹੈ।
ਡੈਥ ਹੋ ਗਈ।
ਹਾਂਜੀ। ਤੇ
ਨਹੀਂ, ਜਿਹੜੀ video viral ਹੋਈ ਆ, ਉਹ ਮਤਲਬ ਕਦੋਂ ਉਹਦਾ ਵੀਡੀਓ ਦਾ ਪਤਾ ਲੱਗਿਆ ਤੁਹਾਨੂੰ?
ਉਹ ਸਰ ਅ, ਸਾਨੂੰ ਸਵੇਰੇ ਪਤਾ ਲੱਗਿਆ ਜੀ, ਕਹਿੰਦੇ ਵੀ ਕੱਲ੍ਹ ਇਹ ਸੁਬਾਹ ਦੀ ਦਸ ਕੁ ਵਜੇ ਦੀ ਵੀਡੀਓ ਹੈਗੀ ਹੈ ਜੀ, ਦੁਕਾਨ ਤੇ ਬੈਠ ਕੇ ਬਣਾਈ ਸੀਗੀ ਤੇ ਇਕੱਲਾ ਹੀ ਸੀਗਾ ਜੀ ਉਸ ਟਾਈਮ ਇਹ ਦੁਕਾਨ ਤੇ ਇਕੱਲਾ ਸੀ।
ਸਵੇਰ ਦੇ ਪਤਾ। ਜੀ। ਜੀ।
ਮੁੰਡਾ ਜਿਹੜਾ ਇਹਨਾਂ ਦਾ ਸੀਗਾ ਜੀ, ਉਹ ਥੱਕਿਆ ਸੀਗਾ ਕਿਤੇ ਕੰਮ ਲਈ, ਉਹ ਛੁੱਟੀ ਕਰ ਗਿਆ ਸੀਗਾ ਜੀ। ਸਾਢੇ ਕੁ ਨੌ ਵਜੇ ਸਫਾਈ ਕਰਕੇ ਚਲਾ ਗਿਆ ਸੀ ਘਰ ਨੂੰ।
ਜੀ।
ਤੇ ਇਹ ਸਾਢੇ ਕੁ ਦਸ ਵਜੇ ਦੀ ਵੀਡੀਓ ਕਹਿ ਰਿਹਾ ਜੀ, ਸਾਢੇ ਦਸ ਵਜੇ ਦੀ ਹੈ।
ਕਹਿ ਦੀ।
ਹਾਂਜੀ।
ਮੇਨ ਗੱਲ ਇਹ ਹੈਗੀ ਹੈ ਜੀ, ਜਿਹੜਾ ਮਤਲਬ ਜ਼ਿਕਰ ਕਰਦੇ ਪਏ ਆ ਵੀਡੀਓ ਦੇ ਵਿੱਚ ਵੀ ਕੋਈ ਪੈਸਿਆਂ ਦਾ ਕੋਈ ਲੈਣ ਦੇਣ ਸੀਗਾ।
ਜੀ। ਹਾਂਜੀ।
ਅਕਸਰ ਚਲੋ ਇੱਕ ਦੁਕਾਨ ਛੱਡ ਕੇ ਦੁਕਾਨ ਸੀ ਉਹਨਾਂ ਦੀ, ਕਿਤੇ ਕੋਈ ਗੱਲ ਹੋਈ ਪਹਿਲਾਂ ਵੀ, ਕਿਤੇ ਕੋਈ ਡਿਪਰੈਸ਼ਨ 'ਚ ਗਏ ਆ ਜਾਂ ਕੋਈ ਇਸ ਤਰ੍ਹਾਂ ਕਾਹਤੋਂ ਚੱਕੇ?
ਨਹੀਂ ਉਹ ਸਰ ਪਤਾ ਕੀ ਇੱਦਾਂ ਵੀ ਮੰਨ ਲਓ ਜਿਵੇਂ ਕੰਮ ਕਰਦਾ ਸੀ ਥੋੜ੍ਹਾ ਪੈਨਸ ਦਾ ਹੀ, ਉਹ ਪੈਨਸ ਦੇ ਪੈਸੇ ਲੈਣੇ ਦੇਣੇ ਕਰਦਾ ਸੀਗਾ ਜੀ।
ਅੱਛਾ, ਫੈਨ ਦਾ।
ਤੇ ਇਦਾਂ ਦੀ ਕੋਈ ਵਾਰਦਾਤ ਨਹੀਂ ਹੋਈ ਸੀਗੀ ਵੀ ਕਿਸੇ ਨਾਲ ਤੂੰ ਤੂੰ ਮੈਂ ਮੈਂ ਹੋਈ ਹੋਵੇ ਜਾਂ ਕਿਸੇ ਨਾਲ ਕੋਈ ਪੈਸਿਆਂ ਕਰਕੇ ਝਗੜਾ ਹੋਇਆ ਹੋਵੇ, ਠੀਕ ਹੈ, ਵੀ ਆਂਢ ਗੁਆਂਢ ਨੂੰ ਪਤਾ ਲੱਗਿਆ ਹੋਵੇ, ਨਾ ਕਿਸੇ ਤਰ੍ਹਾਂ ਦੀ ਇੱਦਾਂ ਕੋਈ ਗੱਲਬਾਤ ਨਹੀਂ ਹੈਗੀ।
ਅੱਛਾ ਜੀ,
ਤੇ ਜੇ ਕੋਈ ਪੈਸੇ ਮੰਨ ਲਓ ਕਿਸੇ ਤੋਂ ਲੈਣੇ ਸੀਗੇ, ਚਲੋ ਠੀਕ ਹੈ, ਅ, ਜੇ ਨਹੀਂ ਦਿੰਦਾ ਸੀਗਾ ਤੇ ਮਾਰਕੀਟ 'ਚ ਵੈਸੇ ਥੋੜ੍ਹਾ ਬਾਲਾ ਦੱਸਣਾ ਫਰਜ਼ ਸੀ ਉਹਨਾਂ ਦਾ।
ਅੱਛਾ, ਬਿਲਕੁਲ
ਮਾਲਕ ਸਾਡੇ ਮਾਲਕ ਹੈਗੇ, ਇਹਨਾਂ ਨੂੰ ਦੱਸਣਾ ਚਾਹੀਦਾ ਸੀਗਾ, ਸਰਪੰਚ ਨੂੰ ਦੱਸਦੇ ਵੀ ਮੇਰੇ ਪੈਸੇ ਬੰਦਾ ਫਲਾਣਾ ਨਹੀਂ ਦੇ ਰਿਹਾ ਜੀ, ਤੇ ਮੈਂ ਵੀ ਕਿਸ ਤੋਂ ਫੜ ਕੇ ਦਿੱਤੇ ਆ ਜੀ, ਵੀ ਉਹਨਾਂ ਦਾ ਫਰਜ਼ ਸੀਗਾ।
ਜੀ, ਬਿਲਕੁਲ
ਪਰ ਇੰਨਾ ਜਿਹੜਾ ਅ, ਵੱਡਾ ਕਦਮ ਚੱਕਿਆ, ਬੱਚੇ ਹੈਗੇ ਆ ਜੀ, ਸਾਨੂੰ ਬਹੁਤ ਦੁੱਖ ਲੱਗਿਆ ਜੀ, ਸਾਰੇ ਸਿੱਧਵਾਂ ਬੇਟ ਦੇ ਵਿੱਚ ਮੰਨ ਲਓ ਦੁੱਖ ਲੱਗਿਆ ਜੀ।
ਜੀ, ਬਿਲਕੁਲ ਬਿਲਕੁਲ।
ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ।
ਵੀ ਐਡਾ ਕਦਮ ਕਿਉਂ ਚੱਕ ਲਿਆ, ਕੀ ਗੱਲ ਹੋ ਗਈ ਨਾ ਐਡੀ? ਹੁਣ ਪੈਸਿਆਂ ਦਾ ਵੀ ਲੈਣ ਦੇਣ ਜੇ ਆਪਾਂ ਕੁੱਲ ਮਿਲਾ ਕੇ ਥੋੜ੍ਹੀ ਪੇਮੈਂਟ ਦੱਸਦਾ ਪਿਆ।
ਥੋੜ੍ਹੀ ਪੇਮੈਂਟ ਵੈਸੇ ਮੰਨ ਲਓ ਅ, ਦੱਸਣ ਮੁਤਾਬਕ ਲੋਕਾਂ ਦੇ ਵੀ ਆਵਾਜ਼ ਸੁਣਦੇ, ਜਿਨ੍ਹਾਂ ਦੇ ਨਾਂ ਲਏ ਆ, ਉਹ ਕਹਿੰਦੇ ਵੀ ਇੰਨੀ ਪੇਮੈਂਟ ਨਹੀਂ ਸੀਗੀ, ਤੇ ਬ- ਜਿਹੜੇ ਬੰਦੇ ਹੈਗੇ ਉਹ ਇੰਨੇ ਇੰਨੇ ਯੋਗ ਹੈ ਹੀ ਵੀ ਹੈ ਨਹੀਂ ਗੀ, ਦਸ ਵੀਹ ਵਾਲੇ ਆ ਜੀ।
ਜਿਨ ਅੱਛਾ, ਜਿਨ੍ਹਾਂ ਦਾ ਕੋਈ ਨਾਮ ਵੀ ਵਿੱਚ ਆਇਆ ਹੈਗਾ।
ਹਾਂਜੀ ਹਾਂਜੀ, ਕਹਿੰਦੇ ਸੀ ਇੱਕ ਵੈ- ਇੱਕ ਵੀਹ ਦਾ ਹੈਗਾ ਜੀ, ਇੱਕ ਚਾਲੀ ਦਾ ਹੈਗਾ, ਇੱਕ ਅੱਸੀ ਦਾ ਹੈਗਾ ਜੀ।
ਅੱਛਾ ਜੀ,
ਠੀਕ ਹੈ ਜੀ, ਉਹਨਾਂ ਦੇ ਦੱਸਣ ਮੁਤਾਬਕ ਹੈਗੀ ਹੈ ਜੀ।
ਜੀ।
ਠੀਕ ਹੈ ਜੀ।
ਲਾਸਟ ਕੋਈ ਗੱਲਬਾਤ ਹੋਈ ਕਿਤੇ, ਮਤਲਬ ਉਸ ਤੋਂ ਪਹਿਲਾਂ ਕੋਈ ਉਸ ਦਿਨ ਕੋਈ?
ਨਹੀਂ ਜੀ, ਲਾਸਟ ਆਪਣੇ ਨਾਲ ਤਾਂ ਨਹੀਂ ਹੋਈ ਵੈਸੇ, ਜਿਹੜੀ ਜਿਹੜੇ ਇਹਨਾਂ ਦੇ ਪਾਰਟਨਰਸ਼ਿਪ ਹੈਗੀ ਜਿਨ੍ਹਾਂ ਨਾਲ, ਉਹਨਾਂ ਨਾਲ ਹੋਈ ਤਾਂ ਕਹਿ ਨਹੀਂ ਸਕਦੇ।
ਹਾਂਜੀ, ਸਹੀ, ਠੀਕ ਹੈ ਸਰ, thank you. ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਮਨਜਿੰਦਰ ਸਿੰਘ।
ਅੱਗੇ ਤੁਸੀਂ ਚਲੋ ਮਿਲਦੇ ਰਹਿੰਦੇ ਆ, ਦੁਕਾਨਾਂ ਤੁਹਾਡੀਆਂ ਤੁਹਾਡੀਆਂ ਦੁਕਾਨਾਂ 'ਚ ਬੈਠੇ ਸੀਗੇ ਜੀ, ਕਿਵੇਂ ਦਾ ਮਤਲਬ ਸੁਭਾਅ ਸੀਗਾ ਜੀ, ਗੱਲਬਾਤ ਤੁਸੀਂ ਕਰਦੇ ਰਹਿੰਦੇ ਹੋਵੋਗੇ?
ਹਾਂਜੀ ਹਾਂਜੀ। ਸੁਭਾਅ ਤਾਂ ਜਿਹਦਾ ਮੰਨੀਏ, ਜਦੋਂ ਦਾ ਪਹਿਲੀ ਦੂਜੀ ਚ ਪੜ੍ਹਦਾ ਸੀ, ਬਾਬੂ ਜੀ ਉਹਦੇ ਨਾਲ ਲਿਆਉਂਦੇ ਸੀ, ਸਾਡੇ ਘਰੇ ਰਹਿੰਦੇ ਸੀ, ਸਾਡੇ ਬੱਚਿਆਂ ਨਾਲ ਰਹਿੰਦੇ ਸੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਸਾਨੂੰ ਤਾਂ ਆਪਦੇ ਬੱਚਿਆਂ ਨੂੰ ਦੁੱਖ ਵੱਧ ਹੋਇਆ ਜੋ ਹੋਇਆ।
ਸਹੀ ਗੱਲ ਹੈ ਜੀ।
ਚਲੋ ਕੋਈ ਗੱਲ ਨਹੀਂ ਹੋਣੀ ਹੁੰਦੀ। ਜਦੋਂ ਇਹ ਆਇਆ, ਮੈਂ ਉੱਥੇ ਦੁਕਾਨ ਮੂਹਰੇ ਖੜਾ, ਮੈਂ ਕਹਿੰਦੇ ਸਕੂਟਰ ਲਾਉਣਾ, ਮੈਂ ਸੜਕ ਟੱਪ ਗਿਆ ਆਪਣਾ ਘਰ ਪਰੇ।
ਹਾਂਜੀ, ਅੱਛਾ ਜੀ,
ਚਲੋ ਕੁਦਰਤ ਵੱਲੋਂ ਨਹੀਂ ਕੋਈ ਗੱਲ ਹੋਣੀ ਸੀ।
ਜੀ ਜੀ ਜੀ।
ਮੇਰਾ ਖਿਆਲ ਵੀ ਇੰਨਾ ਹਸਮੁਖ ਤੇ ਸਾਡੀ ਤਾਂ ਸਮਝੋਂ ਬਾਹਰ ਹੈ ਇਹ ਜੋ ਜੋ ਵੀ ਹੋਇਆ।
ਵਧੀਆ ਸਵਾਲ।
ਕਿਉਂਕਿ ਐ ਨਾ ਪਹਿਲਾਂ ਹੁਣ ਖਬਰਾਂ ਲੱਗ ਗਈਆਂ ਵੀ ਹਾਰਟ ਅਟੈਕ ਨਾਲ ਮੌਤ ਹੋਈ, ਪਰ ਉਸ ਤੋਂ ਬਾਅਦ ਜੋ ਵੀਡੀਓ ਆ ਗਈ ਉਹਦੇ ਫੋਨ ਦੇ ਵਿੱਚੋਂ ਵੀ ਇਸ ਤਰ੍ਹਾਂ ਤਰ੍ਹਾਂ ਕਰਕੇ ਵੀ, ਫਿਰ ਉਹਦੇ ਵਿੱਚ ਕੁਛ ਖਾ ਹੀ ਲੱਗਦਾ ਵਾ ਨਾ, ਉਹ ਤਾਂ ਚਲੋ ਪੋਸਟਮਾਰਟਮ ਦੇ ਵਿੱਚ ਰਿਪੋਰਟ ਦੇ ਵਿੱਚ ਆਉਣਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਪਹਿਲਾਂ ਉਸ ਦਿਨ ਕੋਈ ਗੱਲਬਾਤ ਹੋਈ ਕਿਤੇ ਗੇੜਾ ਮਾਰਿਆ ਹੋਵੇ?
ਨਹੀਂ ਜੀ, ਨਹੀਂ ਨਹੀਂ ਨਹੀਂ।
ਚਲੋ ਠੀਕ ਹੈ। ਦੂਸਰੇ ਹੈਗੇ ਆ valmiki ਸਭਾ ਦੇ ਕੌਮੀ ਪ੍ਰਧਾਨ seri gejja ram ਜੀ, ਉਹ ਵੀ Sidhwan Bet ਪਹੁੰਚੇ ਸੀਗੇ ਥਾਣੇ ਦੇ ਵਿੱਚ। ਉਹਨਾਂ ਨੇ ਪੁਲਿਸ ਤੋਂ ਜਾਣਕਾਰੀ ਲਈ ਹੈਗੀ ਆ ਕਿ ਪੁਲਿਸ ਨੇ ਇਸ ਸੰਬੰਧੀ ਕੀ ਕਾਰਵਾਈ ਕੀਤੀ ਹੈਗੀ ਆ। ਹਾਂਜੀ gejja ram ਜੀ, ਅੱਜ Sidhwan Bet ਥਾਣੇ ਪਹੁੰਚੇ ਹੈਗੇ ਆ, ਕੀ ਕਾਰਨ ਹੋਇਆ ਜੀ? ਜੀ ਜੀ
ਅੱਜ ਅਸੀਂ ਇੱਥੇ ਵਿਕਰਮ ਵਿੱਕੀ ਸ਼ਰਮਾ ਜੀ, ਜਿਹੜੇ ਕਿ ਸੈਂਟਰ valmiki ਸਭਾ ਦੇ ਅਹੁਦੇਦਾਰ ਸੀਗੇ, ਉਹਦੇ ਕੁਝ ਬੰਦਿਆਂ ਨੇ ਇੱਥੇ ਉਹਦੇ ਨਾਲ ਮਿਸਬਿਹੇਵ ਕੀਤਾ।
ਜੀ ਜੀ ਜੀ
ਮਿਸਬਿਹੇਵ ਕਰਨ ਕਰਕੇ ਉਹ ਬੰਦੇ ਨੇ ਸੁਸਾਈਡ ਕਰ ਲਿਆ।
ਜੀ
ਸੁਸਾਈਡ ਕਰਕੇ ਅੱਜ ਉਹਦੀ ਜਿਹੜੀ ਪਰਿਵਾਰ ਦੀ ਬੜੀ ਮਾੜੀ ਹਾਲਤ ਹੈ।
ਅਸੀਂ ਇੱਥੇ ਪਤਾ ਕਰਨ ਆਏ ਸੀਗੇ ਹੀਰਾ ਸਿੰਘ ਜੀ ਐਸਐਚਓ ਸਾਹਿਬ ਦੇ ਕੋਲ ਵੀ ਜਿਹੜੇ ਦੋਸ਼ੀਆਂ ਦਾ ਕੀ ਕੀਤਾ, ਪਰ ਇੱਥੇ ਪਤਾ ਲੱਗਿਆ, ਐਸਐਚਓ ਸਾਹਿਬ ਨੇ ਦੱਸਿਆ ਕਿ ਦੋਸ਼ੀ ਅੰਡਰ ਅਰੈਸਟ ਹੈ।
ਜੀ ਜੀ।
ਪਰਚਾ ਇੱਕ ਸੌ ਛਿਆਹਠ ਛੇ ਸੱਤ ਦੋ ਹਜ਼ਾਰ ਪੱਚੀ ਚ ਅੱਜ ਦਰਜ ਹੋ ਗਿਆ ਦੋ ਵਜੇ।
ਜੀ।
ਅੱਜ ਸਾਡੀ ਤਸੱਲੀ ਹੈ ਕਿਉਂਕਿ ਪੁਲਿਸ ਨੇ ਜੋ ਲੋੜੀਂਦੀ ਕਾਰਵਾਈ ਸੀ ਉਹ ਕਰ ਰਹੇ ਹੈ। ਦੂਜੀ ਨੰਬਰ ਤੇ ਕੱਲ੍ਹ ਨੂੰ ਉਹਨਾਂ ਦਾ ਪੋਸਟਮਾਰਟਮ ਕਰਾਇਆ ਜਾਏਗਾ। ਪੋਸਟਮਾਰਟਮ ਕਰਨ ਤੋਂ ਸੰਸਕਾਰ ਤੇ ਬਾਅਦ ਅਗਲੀ ਕਾਰਵਾਈ ਜੋ ਵੀ ਹੋਏਗੀ ਅਮਲੇ ਦਰੁਸਤ ਲਿਆਈ ਜਾਏਗੀ। ਤਾਂ ਜੋ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਹੀ ਸੈਂਟਰ valmiki ਸਾਹਿਬ ਦੇ ਅਹੁਦੇਦਾਰ, ਸਾਡੇ ਵਿੱਚ ਲੱਦਰ ਸਾਹਿਬ, ਕੁਲਵੰਤ ਸੋਤਾ ਜੀ, ਸਾਡੇ ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਜ਼ਿਲ੍ਹੇ ਦੇ, ਉਹ ਸਾਡੇ ਨਾਲ ਆਏ ਹੈ ਅਤੇ ਸਮੁੱਚੀ ਟੀਮ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਖੜੀ ਹੈ। ਅਸੀਂ ਪਰਿਵਾਰ ਨੂੰ ਸੰਵੇਦਨਾ ਦੇ ਰਹੇ ਹਾਂ ਕਿ ਪਰਮਾਤਮਾ ਦਾ ਭਾਣਾ ਮੰਨੀਏ ਅਤੇ ਜਿਹੜੇ ਵੀ ਦੋਸ਼ੀ ਹੈ ਉਹਨਾਂ ਦੇ ਉੱਤੇ ਸਖਤ।
ਤਿੰਨ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਹੈਗਾ, ਉਹਨਾਂ ਦੀ ਅਸੀਂ ਗ੍ਰਿਫਤਾਰੀ ਕਰ ਲਈ ਹੈਗੀ ਆ। ਦੂਸਰਾ ਜੋ ਅਸੀਂ ਉਹਨਾਂ ਨਾਲ ਇਹ ਵੀ ਗੱਲਬਾਤ ਕੀਤੀ ਹੈ, ਕਿਉਂਕਿ ਉਹਦੇ ਵਿੱਚ ਐਸਐਚਓ ਹੀਰਾ ਸਿੰਘ ਅਤੇ ਆਈਓ ਪਰਮਜੀਤ ਸਿੰਘ, ਉਹਨਾਂ ਤੋਂ ਜਾਣਕਾਰੀ ਲਈ ਸੀ ਮੁੱਢਲੀ ਜਾਂਚ ਦੇ ਵਿੱਚ ਕੀ ਖੁਲਾਸਾ ਹੋਇਆ ਹੈਗਾ ਵੀ ਕਾਹਤੋਂ ਇਹ ਮੌਤ ਜੋ ਜੋ ਹੋਈ ਹੈਗੀ ਵਿੱਕੀ ਦੀ। ਉਹਨਾਂ ਨੇ ਦੱਸਿਆ ਹੈਗੀ ਜੀ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਈ ਹੈਗੀ, ਉਹਦੇ ਵਿੱਚ ਕਲੀਅਰ ਹੋ ਜਾਊਗਾ ਵੀ ਮੌਤ ਕਿਸ ਕਾਰਨ ਹੋਈ ਹੈਗੀ ਆ। ਤੁਸੀਂ ਵੇਖਦੇ ਰਹੋ Regular Ground twenty four news Punjabi, ਮੈਂ ਤੁਹਾਡਾ ਆਪਣਾ ਰਾਜ ਗਾਲਬ।